ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਈ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 3 ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ 2 ਸੂਈਆਂ ਤੇ ਇੱਕ ਗੱਭਣ ਆ। ਸੂਈਆਂ ਦੀ ਆਪਣੀ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਇਹ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਪਸ਼ੂ ਲੈ ਜਾਓ, ਆਪਣੀ ਚਵਾਈ ਕਰਕੇ ਤੇ ਆਪਣੀ ਗਰੰਟੀ ਤੇ ਆਪਣੀ ਸਮਝ ਨਾਲ ਵੇਖ ਕੇ ਪਸ਼ੂ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
7529071481 ਜੀ।
ਠੀਕ ਹੈ, ਵਿਕ ਗਿਆ ਉਦਣ ਵਾਲਾ ਮਾਲ ਫਿਰ?
ਮਾਲ ਭਾਜੀ ਇਦਾਂ ਹੀ ਆਉਂਦਾ ਜਾਂਦਾ ਰਹਿੰਦਾ ਜੋ, ਭਾਅ ਉਦਣ ਵੀ ਛੋਟੇ, ਅੱਜ ਵੀ ਭਾਜੀ ਛੋਟੇ ਛੋਟੇ ਭਾਅ ਜੋ।
ਅੱਛਾ, ਅੱਜ ਵੀ ਉਦਣ ਵੀ ਜਾਇਜ਼ ਹੀ ਕੀਤੇ ਸੀ ਤੇ ਅੱਜ ਵੀ ਜਾਇਜ਼ ਹੀ ਰਹਿਣਗੇ।
ਤੇ ਅੱਜ ਹੀ ਭਾਜੀ ਛੋਟੇ ਛੋਟੇ ਭਾਅ ਆ। ਹਾਂਜੀ।
ਠੀਕ ਹੈ ਜੀ।
ਹਾਂਜੀ।
ਚਲੋ ਫਿਰ ਪਹਿਲੇ ਨੰਬਰ ਤੇ ਹੀ ਹੈ ਜਿਹੜੀ।
ਇਹ ਯਾਰ ਭਾਜੀ ਬੱਚੇ ਤੋਂ ਬਿਨਾਂ ਦੁੱਧ 7 ਕਿਲੋ ਦੇ ਵੈੜ ਥੱਲੇ।
ਹੈਗਾ ਪੱਕਾ ਦੁੱਧ?
ਦੁੱਧ ਭਾਜੀ ਪੱਕਾ 7 ਕਿਲੋ, ਗਾਂ ਵੀ ਬਣੀ ਜੇ ਵੈੜ।
ਤੋਰੋ ਫਿਰ। ਆ ਜਾਓ, ਲੈ ਆਓ ਜੀ।
ਬਾਕੀ ਵੀਰ ਜੀ ਆ ਠੰਡੀ ਸੀਲ ਜੇ ਵੈੜ।
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਲਾਗੇ ਦਾ। ਤੇ ਉਤਰਾ ਥਣ ਥੁਣ ਵੀਰ ਜੀ ਪੂਰੇ ਜੇ?
ਥਣ ਥੁਣ ਭਾਜੀ ਐ ਓਕੇ ਸਾਰੇ।
ਇਹਦਾ ਪਰਲਾ ਪਾਸਾ ਥੋੜਾ ਜਿਹਾ ਵੱਡਾ ਨਹੀਂ ਲੱਗਦਾ?
ਉਹ ਭਾਜੀ ਵੈਸੇ ਬਾਈ ਰੱਖ ਲਈ, ਥਣ ਬਰਾਬਰ ਹੋਣਗੇ।
ਠੀਕ ਹੈ। ਤੇ ਉਸ ਤਰ੍ਹਾਂ ਠੰਡੀ ਸੀਲ ਆ।
ਚੋਣ ਚਾਣ ਬਾਕੀ ਪੋਲੀ ਜੋ। ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਛੋਟਾ ਜਿਹਾ ਹੀ ਆ, ਮੁੱਲ 15,000, ਜਿਹੜੀ ਵੈੜ ਦੇਣੀ 12,000 ਰੁਪਏ ਦੇ ਦਾਂਗੇ।
ਅੱਛਾ, 12,000 ਦੀ।
ਹਾਂਜੀ, 7 ਕਿਲੋ ਭਾਜੀ ਦੁੱਧ ਐ ਤਿਆਰ ਹੋਊਗਾ ਥੱਲੇ।
ਠੀਕ ਹੈ ਜੀ।
ਹਾਂਜੀ।
ਤੇ ਆ ਜਿਹੜੀ ਜੀ
ਇਹਦੇ ਮਗਰੋਂ ਵੀਰ ਜੀ ਵੱਛੀ, ਇਹਨੂੰ 3 ਕੁ ਮਹੀਨੇ ਹੋ ਗਏ ਸੂਈ ਨੂੰ। ਗਾਂ ਇਹ ਵੀ ਬਣੀ ਹੈ, ਦੁੱਧ ਇਹ 7 ਕਿਲੋ ਜੋ।
ਆਹ ਵੱਛੀ ਹੈਗਾ ਪੱਕਾ ਦੁੱਧ?
ਦੁੱਧ ਭਾਜੀ ਇਹ ਤੇ 7 ਕਿਲੋ ਹੀ ਹੋਊਗਾ।
ਉੱਚੇ ਬੱਚੇ ਦੀ ਆ ਥੋੜੀ ਇਹ, ਮਗਰ ਵੱਛੀ ਆ ਇਹਦੇ। ਬਾਕੀ ਦੁੱਧ ਮੌਕੇ ਤੇ ਜਿਹੜਾ ਕਹਿੰਦੇ ਆ 7 ਕਿਲੋ ਹੈਗਾ ਵਾ, ਜਿਹੜਾ ਤੁਸੀਂ ਆਪਣਾ ਚਵਾਈ ਕਰਕੇ ਲੈ ਜਾਣਾ। ਬਾਕੀ ਇਹ ਆ ਵੀ ਇਹਨਾਂ ਗਾਵਾਂ ਦਾ ਦੁੱਧ ਸੰਘਣਾ ਹੁੰਦਾ, ਚਲੋ ਘਰੇ ਵਰਤਣ ਲਈ ਚੰਗਾ ਹੁੰਦਾ ਵਾ। ਸਾਰਾ ਸਿਆਲ ਇਹਨਾਂ ਦੁੱਧ ਦੇਈ ਜਾਣਾ ਵਾ, ਘਰ ਦਾ ਚਾਹ ਪਾਣੀ ਦਾ ਵਧੀਆ ਸਾਰੀ ਜਾਣਾ ਹੈ।
ਇਹ ਵੀ ਬਾਕੀ ਵੀਰ ਜੀ ਠੰਡੀ ਸੀਲ ਜੋ ਵੈੜ।
ਤੇ ਇਹਦੇ ਵੀ ਥਣ ਦੇਖ ਸਕਦੇ ਜੇ ਇੱਕ ਵਾਰੀ। ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਵੀਰ ਜੀ ਛੋਟਾ ਜਿਹਾ ਹੀ ਆ।
ਕਿੰਨਾ?
ਇਹਦਾ ਮੁੱਲ 15 ਹੀ, 12,000 ਰੁਪਏ ਦੇ ਦਾਂਗੇ।
ਅੱਛਾ, ਇਹ ਵੀ 12,000 ਦੀ ਦੇ ਦੇਣੀ ਹੈ।
ਹਾਂਜੀ ਵੀਰ ਜੀ।
ਠੀਕ ਹੈ ਜੀ।
ਬਾਕੀ ਇਹ ਵੀਰ ਜੀ ਗੱਬਣ ਜੋ ਵੈੜ, ਹਫਤਾ 10 ਦਿਨ ਖੜਦੀ ਜੋ। ਬਾਕੀ ਹੈ ਠੰਡੀ ਸੀਲ ਦੇ, ਥਣ ਥੁਣ ਬਾਕੀ ਚੰਗਾ ਲੱਗਾ ਜੋ।
ਅੱਛਾ, ਇਹਦੇ ਵੀ ਥਣ ਦੇਖ ਸਕਦੇ ਜੀ।
ਜਰਸੀ ਜੋ ਵੈੜ ਵੀ।
ਬਾਕੀ ਇਹ ਆ ਵੀ ਸਾਂਭ ਵਾਲਾ ਕੋਈ ਵੀਰ ਲੈ ਜਾਊਗਾ ਤੇ ਸਾਰਾ ਸਿਆਲ ਇਹ ਦੁੱਧ ਚੰਗਾ ਭਰੀ ਜਾਊਗੀ।
ਹਾਂਜੀ, ਆ ਵੇਖ ਸਕਦੇ ਭਾਈ ਜੀ, ਥਣ ਥੁਣ ਬਾਕੀ ਚੰਗਾ ਲੱਗਾ ਜੋ।
ਢਿੱਲਾ ਢੋਲਾ ਹਵਾਨੇ 'ਚ ਚੰਗੀਆਂ ਹੋ ਜੇ। ਉਹ ਤਰ੍ਹਾਂ ਕਿੰਨਾ ਕੁ ਦੁੱਧ ਭਰੀ ਜਾਊਗੀ ਵੀਰ ਜੀ ਇਹ?
ਕੋਈ ਦੁੱਧ ਵੀ ਜੀ 10 ਕਿਲੋ ਚਵਾਈ ਜਾਊਗੀ।
ਅੱਛਾ,
ਹਾਂਜੀ, ਬਾਕੀ ਇਹ ਵੀ ਕੋਈ ਵੀ 10 ਕੁ ਦਿਨ ਦੀ ਸੇਵਾ ਕਰ ਲੇ, ਬਾਕੀ ਵੈੜ ਚੰਗੀ ਜੋ।
ਠੀਕ ਆ।
ਹੈਗਾ ਦੂਜਾ ਸੂਆ, ਦੰਦ ਹੁੰਦਾ ਭਾਜੀ ਓਕੇ ਜੋ ਸਾਰੇ।
ਤੇ ਇਹਦਾ ਕਿੰਨਾ ਕੁ ਮੁੱਲ ਆ ਫਿਰ?
ਮੁੱਲ ਵੀਰ ਜੀ ਇਹ ਵੀ ਆਪਾਂ ਤੋਕੜਾਂ ਦੇ ਭਾਅ ਹੀ ਦੇ ਦੇਣੀ ਆ।
ਅੱਛਾ
ਮੁੱਲ ਕਰਾਉਣ ਭਾਵੇਂ 20,000 ਕਰਾ ਲਓ, ਜਿਹੜੀ ਵੈੜ 18,000 ਰੁਪਏ ਦੇ ਦਾਂਗੇ।
ਅੱਛਾ ਅੱਛਾ, 18,000 ਦੀ ਦੇ ਦੇਣੀ ਆ।
ਹਾਂਜੀ, ਬਾਕੀ ਮੌਕੇ ਤੇ ਭਾਜੀ ਕਰ ਦਾਂਗੇ ਮਾਨ ਤਾਨ, ਕੋਈ ਨਹੀਂ।
ਬਾਕੀ ਵਿੱਚੋਂ ਮੌਕੇ ਦੇ ਵਿੱਚੋਂ ਕਰ ਦੋਗੇ ਹਨਾ?
ਬਾਕੀ ਭਾਜੀ ਆਪਣੀ ਤਸੱਲੀ ਕਰਕੇ ਵੇਚ ਚਾਵੇ ਖੜੋ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਵੇਖ ਕੇ ਖੜੇ ਕੋ, ਭਾਵੇਂ ਕੋਈ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ ਵਾ, ਤਸੱਲੀ ਕਰਕੇ ਖੜਨ ਦੀ ਜ਼ਿੰਮੇਵਾਰੀ ਤੁਹਾਡੀ ਆਪਣੀ ਆ।